ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਵੀਡੀਓ ਨੂੰ ਸ਼ੇਅਰ ਕਰੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ। ਨਾਮ ਸਿੰਘ, ਜਨਮ ਤਰੀਕ 26/7/1997, ਹਾਈਟ 6 ਫੁੱਟ, ਪੜ੍ਹਾਈ ਬੀਏ, ਕੰਮ ਬਜਾਜ ਫਾਈਨੈਂਸ ਕੰਪਨੀ, ਕਾਸਟ ਖੱਤਰੀ, ਏਰੀਆ ਰੋਪੜ। ਪਰਿਵਾਰ ਮੈਂਬਰ ਪਿਤਾ ਦਾ ਆਪਣਾ ਬਿਜ਼ਨਸ, ਮਾਤਾ ਹਾਊਸਵਾਈਫ, ਇੱਕ ਭਰਾ ਮੈਰਿਡ ਇੰਗਲੈਂਡ। ਮੰਗ ਪੰਜਾਬ ਤੋਂ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ 5 ਫੁੱਟ 7 ਇੰਚ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9914519137। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਲੜਕੀ, ਜਨਮ ਤਰੀਕ 1997, ਹਾਈਟ 5 ਫੁੱਟ, ਪੜ੍ਹਾਈ BSc nursing, caste Hindu, area Mukerian. ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਗਵਰਨਮੈਂਟ ਜੌਬ ਕਰਦਾ ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਹੋਵੇ ਜਾਂ NRI ਲੜਕਾ ਹੋਵੇ। ਜਾਤੀ ਬੰਧਨ ਨਹੀਂ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਇਹਨਾਂ ਦਾ ਮੋਬਾਈਲ ਨੰਬਰ 9592469905। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 1988, ਹਾਈਟ 6 ਫੁੱਟ, ਪੜ੍ਹਾਈ ਬੀਐਸਸੀ ਨਿਊਟੀਕਲ ਸਾਇੰਸ, ਕੰਮ ਮਰਚੈਂਟ ਸ਼ਿਪ, ਕਾਸਟ ਸਿੱਖ ਖੱਤਰੀ, ਏਰੀਆ ਪਟਿਆਲਾ। ਮੰਗ ਵਧੀਆ ਪਰਿਵਾਰ ਤੋਂ ਕੈਨੇਡਾ ਤੋਂ ਲੜਕੀ ਪੀਆਰ ਹੋਵੇ, ਤਲਾਕ ਵਾਲੇ, ਇੱਕ ਬੱਚਾ ਹੋਵੇ, ਉਹ ਵੀ ਪਰਿਵਾਰ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਜਨਰਲ ਕਾਸਟ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ 9855535235। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਲੜਕੀ ਕੈਨੇਡਾ ਵੈਸ਼ਨੂ, ਜਨਮ ਤਰੀਕ 1993, ਪੜ੍ਹਾਈ BTech CS on MBA university Vancouver Canada, study permit ਤੇ ਅਮਰੀਕਾ ਦਾ ਟੂਰਿਸਟ ਵੀਜ਼ਾ ਵੀ ਹੈ। ਕਾਸਟ ਜੱਟ ਸਿੱਖ, ਗੋਤ ਬਰਾੜ, ਏਰੀਆ ਫਰੀਦਕੋਟ। ਅਮਰੀਕਾ ਪਰਿਵਾਰ ਮੈਂਬਰ ਇੱਕ ਭੈਣ ਇੱਕ ਭਰਾ। ਮੰਗ ਲੜਕਾ ਵੈਸ਼ਨੂ, ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਜ਼ਮੀਨ ਵਾਲਾ ਕੈਨੇਡਾ ਜਾਂ ਅਮਰੀਕਾ ਸਿਟੀਜ਼ਨ ਜਾਂ ਪੀਆਰ ਲੜਕਾ ਹੋਵੇ। ਇਹਨਾਂ ਦਾ ਮੋਬਾਈਲ ਨੰਬਰ +1 360 922 8113। ਦੂਜਾ ਮੋਬਾਈਲ ਨੰਬਰ 9885880496। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਆਸਟ੍ਰੇਲੀਆ, ਜਨਮ ਤਰੀਕ 18/12/1999, ਹਾਈਟ 5 ਫੁੱਟ 11 ਇੰਚ, ਪੜ੍ਹਾਈ ਬੀਐਸਸੀ ਨਰਸਿੰਗ ਆਸਟ੍ਰੇਲੀਆ ਤੋਂ, ਕੰਮ ਵਰਕ ਪਰਮਿਟ ਆਸਟ੍ਰੇਲੀਆ, ਕਾਸਟ ਰਾਮਗੜ੍ਹੀਏ, ਏਰੀਆ ਅੰਮ੍ਰਿਤਸਰ। ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਇੱਕ ਭੈਣ ਵਿਆਹੀ ਇੰਗਲੈਂਡ ਵਰਕ ਪਰਮਿਟ ਤੇ, ਇੱਕ ਭਰਾ ਮੈਰਿਡ ਕੈਨੇਡਾ ਵਰਕ ਪਰਮਿਟ ਤੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਆਸਟ੍ਰੇਲੀਆ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਲੜਕੀ ਦੀ ਹਾਈਟ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ। ਜੱਟ ਸਿੱਖ ਪਰਿਵਾਰ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇਹਨਾਂ ਦਾ ਮੋਬਾਈਲ ਨੰਬਰ 9876085630। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਲੜਕੀ ਕੈਨੇਡਾ PR, ਜਨਮ ਤਰੀਕ 1995, ਹਾਈਟ 5 ਫੁੱਟ 3 ਇੰਚ, ਪੜ੍ਹਾਈ BSc nursing, ਕੰਮ ਨਰਸਿੰਗ RN, ਸਰਕਾਰੀ ਜੌਬ ਕਰਦੀ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਏਰੀਆ ਮੋਗਾ। ਮੰਗ ਵਧੀਆ ਪਰਿਵਾਰ ਤੋਂ ਵੈਸ਼ਨੂ ਤੇ ਸੋਹਣਾ ਸੁਨੱਖੇ ਲੜਕੇ ਦੀ ਲੋੜ ਹੈ। ਲੜਕੀ ਦੀ ਪੜ੍ਹਾਈ ਮਾਸਟਰ ਡਿਗਰੀ ਜਾਂ BSc ਕੀਤੀ ਹੋਵੇ। ਲੜਕਾ ਕੈਨੇਡਾ ਜਾਂ ਅਮਰੀਕਾ ਤੋਂ PR ਹੋਵੇ। ਲੜਕੇ ਕੋਲ ਜ਼ਮੀਨ 20 ਕਿੱਲੇ ਤੋਂ ਘੱਟ ਨਾ ਹੋਵੇ, ਆਪਣਾ ਘਰ ਹੋਵੇ, ਆਪਣਾ ਵਧੀਆ ਬਿਜ਼ਨਸ ਹੋਵੇ। ਏਰੀਆ ਮੋਗਾ, ਫਰੀਦਕੋਟ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਇਹਨਾਂ ਦਾ ਮੋਬਾਈਲ ਨੰਬਰ +1 437 313 18 13, ਦੂਜਾ ਮੋਬਾਈਲ ਨੰਬਰ 9855763554। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਕੈਨੇਡਾ, ਜਨਮ ਤਰੀਕ ਅਪ੍ਰੈਲ 2000, ਹਾਈਟ 5 ਫੁੱਟ 11 ਇੰਚ, ਪੜ੍ਹਾਈ ਪਲੱਸ 2, 2 ਸਾਲ ਦਾ ਡਿਪਲੋਮਾ ਬਿਜ਼ਨਸ ਮੈਨੇਜਮੈਂਟ ਕੈਨੇਡਾ, ਕੰਮ ਵਰਕ ਪਰਮਿਟ ਟਰਾਲਾ ਡਰਾਈਵਰ ਕੈਨੇਡਾ, PR file ਲੱਗੀ ਹੋਈ, ਜ਼ਮੀਨ 4 ਕਿੱਲੇ, ਸ਼ਹਿਰੀ ਪ੍ਰਾਪਰਟੀ, ਕੈਨੇਡਾ ਵਿੱਚ ਆਪਣਾ ਘਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ BSc nursing ਲੜਕੀ ਦੀ ਲੋੜ ਹੈ। ਏਰੀਆ ਮੋਗਾ, ਫਰੀਦਕੋਟ ਨੂੰ ਪਹਿਲ ਜਾਂ ਕੈਨੇਡਾ PR ਹੋਵੇ। ਲੜਕੀ ਪਲੱਸ 2 ਮੈਡੀਕਲ ਨਾਲ ਪੜ੍ਹੀ ਹੋਵੇ। ਲੜਕੀ ਦੀ ਹਾਈਟ 5 ਫੁੱਟ 4 ਇੰਚ ਹੋਵੇ। ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ +1 437 313 18 13, ਦੂਜਾ ਮੋਬਾਈਲ ਨੰਬਰ 9855763554। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 1992, ਹਾਈਟ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਵਿਰਕ, ਏਰੀਆ ਅੰਮ੍ਰਿਤਸਰ, ਪੜ੍ਹਾਈ ਆਰਟ PG diploma, ਕੰਮ ਬੈਂਕ ਪ੍ਰਾਈਵੇਟ, ਜ਼ਮੀਨ 3 ਏਕੜ। ਪਰਿਵਾਰ ਮੈਂਬਰ: ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰਮੈਂਟ, ਇੱਕ ਭਰਾ ਨਿਊਜ਼ੀਲੈਂਡ PR married, ਇੱਕ ਭੈਣ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਆਈਲੈਟਸ ਕੀਤੀ ਲੜਕੀ ਦੀ ਲੋੜ ਹੈ। ਸਾਰਾ ਖਰਚਾ ਪਰਿਵਾਰ ਵਾਲੇ ਕਰਨਗੇ। ਏਰੀਆ ਅੰਮ੍ਰਿਤਸਰ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ 6284902770। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਲੜਕਾ ਸ਼ਰਮਾ, ਜਨਮ ਤਰੀਕ 1993, ਪੜ੍ਹਾਈ +2, ਕੋਰਸ ITI, area Nabha, caste ਪੰਡਤ, ਕੰਮ CCTV ਕੈਮਰੇ। ਲੜਕੇ ਦਾ ਤਲਾਕ ਹੋਇਆ, ਸ਼ਾਰਟ ਟਾਈਮ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭੈਣ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਤਲਾਕ ਵਾਲੇ ਬਿਨਾਂ ਬੱਚੇ ਤੋਂ ਸੰਪਰਕ ਕਰ ਸਕਦੇ ਨੇ। ਇਹਨਾਂ ਦਾ ਮੋਬਾਈਲ ਨੰਬਰ 8427903600। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਨਾਮ ਸਿੰਘ, ਲੜਕਾ ਦੁਬਈ, ਜਨਮ ਤਰੀਕ 18/5/1992, ਹਾਈਟ 5 ਫੁੱਟ 7 ਇੰਚ, ਪੜ੍ਹਾਈ BA, ਕੰਮ ਡਰਾਈਵਰ ਦੁਬਈ, ਕਾਸਟ ਜੱਟ ਸਿੱਖ, ਏਰੀਆ ਹੁਸ਼ਿਆਰਪੁਰ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭਰਾ, ਮੈਰਿਡ। ਮੰਗ ਗਰੀਬ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 6284902770, ਦੂਜਾ ਮੋਬਾਈਲ ਨੰਬਰ 6280144718। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸੋਹਣਾ ਸੁਨੱਖਾ ਲੜਕਾ, USA born, ਉਮਰ 35 ਸਾਲ, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਕੰਮ ਆਪਣਾ ਬਿਜ਼ਨਸ, ਵਧੀਆ ਜੌਬ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭੈਣ, USA ਆਪਣਾ ਘਰ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ USA born ਜਾਂ USA ਲੰਬੇ ਸਮੇਂ ਤੋਂ ਰਹਿੰਦੇ ਹੋਣ, ਉਹਨਾਂ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ, WhatsApp number +1 559 930 5701। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੁਮਾਰ, ਜਨਮ ਤਰੀਕ 23/8/1990, ਹਾਈਟ 5 ਫੁੱਟ 8 ਇੰਚ, ਜ਼ਿਲ੍ਹਾ ਲੁਧਿਆਣਾ, ਕਾਸਟ ਬਾਹਮਣ, ਪੜ੍ਹਾਈ ਬੀਟੈਕ, MBA, ਕੰਮ ਕੰਪਨੀ ਵਿੱਚ ਮੈਨੇਜਰ ਲੁਧਿਆਣੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਜੌਬ ਕਰਦੀ ਹੋਵੇ, ਜਨਰਲ ਕਾਸਟ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ 9781715013। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ।
ਨਾਮ ਸਿੰਘ, ਲੜਕਾ ਇਟਲੀ ਸਿਟੀਜ਼ਨ, ਜਨਮ ਤਰੀਕ 1999, ਹਾਈਟ 5 ਫੁੱਟ 7 ਇੰਚ, ਜ਼ਿਲ੍ਹਾ ਖੰਨਾ, ਘਰ ਪੰਜਾਬ, ਘਰ ਇਟਲੀ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਲੜਕੀ ਇਟਲੀ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ, ਕੋਈ ਬੱਚਾ ਨਾ ਹੋਵੇ, ਉਹ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਲੜਕਾ ਪਹਿਲਾਂ ਮੈਰਿਡ, 6 ਸਾਲ ਦਾ ਬੱਚਾ ਇਟਲੀ ਮਾਂ ਕੋਲ। ਇਹਨਾਂ ਦਾ ਮੋਬਾਈਲ ਨੰਬਰ 00393276016022। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ।